ਮੈਂ ਇਹੀ ਬੇਨਤੀ ਕਰੂੰਗਾ ਕਿ ਕੰਮ ਨਹੀਂ ਕਰਦੀ, ਹਾਏ ਹਾਏ। ਮੀਟਿੰਗਾਂ ਦੇ ਕੇ ਭੱਜਣ ਵਾਲੀ ਸਰਕਾਰ ਮੁਰਦਾਬਾਦ। ਲਾਰੇ ਲਾਉਣ ਵਾਲੀ ਸਰਕਾਰ ਮੁਰਦਾਬਾਦ।
ਸਾਥੀ ਭਜਨ ਸਿੰਘ ਗਿੱਲ ਸੰਬੋਧਨ ਕਰਨਗੇ। 3 ਵਾਲੇ ਤੇ 8 ਵਾਲੇ ਪ੍ਰੋਗਰਾਮ ਦੇ ਵਿੱਚ ਵੱਧ ਤੋਂ ਵੱਧ ਆਪਾਂ ਗਿਣਤੀ ਦੇ ਵਿੱਚ ਸ਼ਾਮਲ ਹੋਣਾ। ਜਿਸ ਤਰ੍ਹਾਂ ਅੱਜ ਸਾਡਾ ਪ੍ਰਭਾਵਸ਼ਾਲੀ ਇਕੱਠ ਆ, ਇਸੇ ਤਰ੍ਹਾਂ ਹੀ।
ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਡੀਏ ਦੀਆਂ ਕਿਸ਼ਤਾਂ ਨਾ ਦੇਣ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੱਬ ਕੇ ਪਿੱਟੋ, ਮੁਰਦਾਬਾਦ, ਮੁਰਦਾਬਾਦ।
ਇੱਕ ਮਿੰਟ ਖੜ੍ਹ ਜਾਓ, ਇੱਕ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ, ਮੇਰਾ ਨਾਮ ਗੁਰਜੰਟ ਸਿੰਘ ਕੋਕਰੀ ਹੈ ਜੀ। ਮੈਂ ਪੁਰਾਣੀ ਪੈਨਸ਼ਨ ਪ੍ਰਾਪਤੀ ਮੋਰਚੇ ਦਾ ਸੂਬੇ ਦਾ ਕਨਵੀਨਰ ਆ ਜੀ। ਅੱਜ ਜੋ ਅਸੀਂ ਪੰਜਾਬ ਸਰਕਾਰ ਦਾ ਪੁਤਲਾ ਫੂਕ ਰਹੇ ਆ, ਕਿਉਂਕਿ ਜਿੱਥੇ ਸਰਕਾਰ ਜਿਹੜੀ ਬਾਰ-ਬਾਰ ਮੀਟਿੰਗਾਂ ਦੇ ਕੇ ਮੀਟਿੰਗਾਂ ਤੋਂ ਭੱਜ ਰਹੀ ਆ, ਉਹਦੇ ਨਾਲ ਦੀ ਨਾਲ ਸਰਕਾਰ ਨੇ ਸੱਤਾ ਦੇ ਕਾਬਜ਼ ਹੋਣ ਸਾਰ ਵਾਅਦਾ ਕੀਤਾ ਸੀ ਵੀ ਜਿਹੜੇ 2004 ਤੋਂ ਬਾਅਦ ਭਰਤੀ ਮੁਲਾਜ਼ਮ ਆ, ਉਹਨਾਂ ਦੀ ਪਹਿਲੀ ਕੈਬਨਿਟ ਦੇ ਵਿੱਚ ਵੀ ਉਹਨਾਂ ਦੇ ਜਿਹੜੀ ਪੁਰਾਣੀ ਪੈਨਸ਼ਨ ਸਕੀਮ ਆ ਜਿਹੜੀ ਲਾਗੂ ਕਰਾਂਗੇ। ਪਰ ਅੱਜ 2.5 ਸਾਲ ਬੀਤ ਜਾਣ ਤੋਂ ਬਾਅਦ ਵੀ ਉਹ ਸਰਕਾਰ ਆ ਜਿਹੜੀ ਉਹ ਪੁਰਾਣੀ ਪੈਨਸ਼ਨ ਸਕੀਮ ਆ ਮੁਲਾਜ਼ਮਾਂ ਤੇ ਜਿਹੜੀ ਲਾਗੂ ਨਹੀਂ ਕਰ ਰਹੀ, ਜਿਹਦੇ ਰੋਸ ਵਜੋਂ ਅੱਜ ਅਸੀਂ ਸਾਂਝੇ ਮੁਲਾਜ਼ਮ ਫਰੰਟ ਦੇ ਨਾਲ ਜਿਹੜਾ ਇਹ ਪੁਤਲਾ ਫੂਕ ਰਹੇ ਆ ਪੰਜਾਬ ਸਰਕਾਰ ਦਾ। ਇਹਦੇ ਅਗਲੇ ਵਿੱਚ 3 ਸਤੰਬਰ ਨੂੰ ਆ ਜਿਹੜੀ ਪੰਜਾਬ ਪੱਧਰ ਦੀ ਜਿਹੜੀ ਰੈਲੀ ਆ ਚੰਡੀਗੜ੍ਹ ਵਿਖੇ ਰੱਖੀ ਗਈ ਆ, ਉਸ ਰੈਲੀ ਦੇ ਵਿੱਚ ਵੀ ਅਸੀਂ ਭਰਵੀਂ ਸ਼ਮੂਲੀਅਤ ਕਰਕੇ ਆ ਜਿਹੜੀ ਸਰਕਾਰ ਨੂੰ ਇਹ ਮੰਗ ਕਰਦੇ ਆ ਵੀ ਜਿਹੜੀ ਉਦੋਂ ਪਹਿਲਾਂ ਪਹਿਲਾਂ ਜਿਹੜੀ ਪੁਰਾਣੀ ਪੈਨਸ਼ਨ ਸਕੀਮ ਆ ਮੁਲਾਜ਼ਮਾਂ ਤੇ ਲਾਗੂ ਕਰ ਦੇਵੇ, ਕਿਉਂਕਿ ਜੋ ਇਹਨਾਂ ਨੇ 4 ਨੰਬਰ ਤੇ ਮੰਗ ਪਾਈ ਸੀ ਬਕਾਇਦਾ, ਜੋ ਕੇਜਰੀਵਾਲ ਸਾਹਿਬ ਨੇ ਜਿਹੜਾ ਮੈਨੀਫੈਸਟੋ ਲਾਗੂ ਕੀਤਾ ਸੀ ਵੀ ਤੁਰੰਤ ਅਸੀਂ ਆ ਜਿਹੜੀ ਪੁਰਾਣੀ ਪੈਨਸ਼ਨ ਲਾਗੂ ਕਰਾਂਗੇ, ਪਰ 2.5 ਸਾਲ ਬੀਤ ਜਾਣ ਤੋਂ ਬਾਅਦ ਵੀ ਸਾਡੇ ਹੱਥ ਪੱਲੇ ਅਜੇ ਤੱਕ ਕੁਛ ਨਹੀਂ। ਇਸ ਕਰਕੇ ਤਕਰੀਬਨ 2.5 ਲੱਖ ਮੁਲਾਜ਼ਮ ਆ ਜਿਹੜੇ ਪੁਰਾਣੀ ਪੈਨਸ਼ਨ ਦੇ ਨਾਲ ਸੰਬੰਧਿਤ ਆ, ਜੋ 2004 ਤੋਂ ਬਾਅਦ ਭਰਤੀ ਆ, ਉਹਨਾਂ ਦੇ ਪੱਲੇ ਹਲੇ ਤੱਕ ਨਿਰਾਸ਼ਾ ਹੀ ਪਾਈ ਗਈ ਆ, ਜਿਸ ਦੇ ਰੋਸ ਵਜੋਂ ਅੱਜ ਅਸੀਂ ਜਿਹੜਾ ਪੁਤਲਾ ਮੇਨ ਚੌਂਕ ਬੱਸ ਸਟੈਂਡ ਮੋਗਾ ਦੇ ਵਿਖੇ ਫੂਕ ਰਹੇ ਹਾਂ।
ਪੁਤਲਾ ਸਾੜਿਆ ਹੈ, ਕਿਉਂ ਸਾੜਿਆ, ਕੀ ਕਹਿਣਾ ਚਾਹੋਗੇ ਇਸ ਬਾਰੇ? ਅੱਜ ਦੀ ਕੀ ਮੰਗਾਂ ਨੇ ਤੁਹਾਡੀਆਂ?
ਅੱਜ ਜਿਹੜਾ ਅਸੀਂ ਪੁਤਲਾ ਸਾੜਿਆ ਹੈ, ਇਹ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦਾ ਪੁਤਲਾ ਸਾੜਿਆ, ਕਿਉਂਕਿ ਸਰਕਾਰ ਨੇ ਜਦੋਂ ਜਲੰਧਰ ਦੀ ਜ਼ਿਮਨੀ ਚੋਣ ਸੀ, ਉਦੋਂ ਅਸੀਂ ਉੱਥੇ ਆਪਦਾ ਮਾਰਚ ਰੱਖਿਆ ਸੀ ਪਿੰਡਾਂ ਵਿੱਚ। ਉਸ ਸਮੇਂ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ ਕਿ ਤੁਹਾਨੂੰ ਜਲਦੀ ਹੀ ਮੀਟਿੰਗ ਦੇ ਕੇ ਮੰਗਾਂ ਮਸਲਿਆਂ ਦਾ ਹੱਲ ਕਰਾਂਗੇ।
ਉਦੋਂ ਬਾਅਦ ਮੀਟਿੰਗ ਦੇਣ ਦੀ ਬਜਾਏ ਗਾਂਹ ਮੀਟਿੰਗ ਅੱਗੇ ਪਾਤੀ, ਉਦੋਂ ਬਾਅਦ 'ਚ ਫਿਰ ਮੀਟਿੰਗ ਅੱਗੇ ਪਾਤੀ। ਹੁਣ ਪੰਜਾਬ ਸਰਕਾਰ ਨੇ ਉਹ ਮੀਟਿੰਗ ਜਿਹੜੀ ਹੈਗੀ ਹੈ, ਉਹ ਅੱਗੇ ਫਿਰ ਅੱਗੇ ਪਾਤੀ ਹੈ। ਹੁਣ ਕਿਉਂਕਿ ਸਾਡੀਆਂ ਮੰਗਾਂ ਮਸਲੇ ਜਿਹੜੇ ਹੈਗੇ, ਚਾਹੇ 259 ਦੀ ਮੰਗ ਹੋਵੇ, ਚਾਹੇ ਡੀਏ ਦੀ ਮੰਗ ਹੋਵੇ, ਚਾਹੇ ਹੋਰ ਮੰਗਾਂ ਸਾਡੀਆਂ ਬਹੁਤ ਸਾਰੀਆਂ ਪੈਂਡਿੰਗ ਨੇ। ਹੁਣ ਅਸੀਂ ਫੈਸਲਾ ਕੀਤਾ ਪੰਜਾਬ ਪੱਧਰ ਤੇ, ਜਿਹੜੀ ਹੁਣ ਉਹਨਾਂ ਨੇ ਮੀਟਿੰਗ ਦਿੱਤੀ ਹੈਗੀ ਆ 12 ਤਰੀਕ ਦੀ, ਉਹ ਮੀਟਿੰਗ ਤੇ ਅਸੀਂ ਨਹੀਂ ਜਾਵਾਂਗੇ, ਕਿਉਂਕਿ ਸਾਨੂੰ ਉਹਨਾਂ ਤੋਂ ਆਸ ਨਹੀਂ। ਉਹ ਥੱਲੇ ਕਿਤੇ ਹੋਰਨਾਂ ਮੰਤਰੀਆਂ ਨੂੰ ਕਹਿੰਦੇ ਕਿਤੇ ਐਸ ਨਾਲ ਮੀਟਿੰਗ ਕਰ ਲਓ, ਕਿਤੇ ਐਸ ਨਾਲ ਕਰ ਲਓ। ਅਤੇ ਇਹਦੀ ਬਜਾਏ ਅਸੀਂ ਜਦੋਂ 2, 3, 4 ਤਰੀਕ ਨੂੰ ਸਤੰਬਰ ਨੂੰ ਜਿਹੜਾ ਸੈਸ਼ਨ ਚੱਲ ਰਿਹਾ ਹੈ, ਅਸੀਂ 3 ਤਰੀਕ ਨੂੰ, 3 ਸਤੰਬਰ ਨੂੰ ਚੰਡੀਗੜ੍ਹ ਵਿੱਚ ਵੱਡੀ ਗਿਣਤੀ ਵਿੱਚ ਇਕੱਠੇ ਹੋ ਕੇ ਵਿਧਾਨ ਸਭਾ ਲਈ ਮਾਰਚ ਕਰਨਾ ਹੈਗਾ। ਜਿੰਨਾ ਚਿਰ ਸਰਕਾਰ ਸਾਡੀ ਮੰਗਾਂ ਮਸਲਿਆਂ ਦਾ ਹੱਲ ਨਹੀਂ ਕਰਦੀ ਗੀ, ਓਨਾ ਚਿਰ ਜਿਹੜਾ ਹੈਗਾ ਸੰਘਰਸ਼ ਚੱਲਦਾ ਰਹੂਗਾ ਤੇ ਸੰਘਰਸ਼ ਪਹਿਲਾਂ ਨਾਲੋਂ ਵੀ ਤੇਜ਼ ਹੋਊਗਾ।
ਮੈਂ ਭਜਨ ਸਿੰਘ ਗਿੱਲ।
ਸਿੰਘ ਜੀ, ਦਿਓ ਜਾਣਕਾਰੀ, ਅੱਜ ਤੁਸੀਂ ਪੁਤਲਾ ਸਾੜਿਆ ਤੁਹਾਡੀ ਸੰਸਥਾ ਵੱਲੋਂ, ਕੀ ਮੰਗਾਂ ਨੇ ਤੁਹਾਡੀਆਂ?
ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀਆਂ ਲੰਮੇ ਸਮੇਂ ਤੋਂ ਅਹਿਮ ਮੰਗਾਂ ਵੱਲ ਪੰਜਾਬ ਸਰਕਾਰ ਕੋਈ ਬਣਦੀ ਤਵੱਜੋ ਨਹੀਂ ਦੇ ਰਹੀ, ਕਿਉਂਕਿ ਪੰਜਾਬ ਸਰਕਾਰ ਨੇ ਚੋਣਾਂ 'ਚ ਵਾਅਦੇ ਕੀਤੇ ਸੀ ਕਿ ਆਉਣ ਸਾਰ ਅਸੀਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ, ਪੁਰਾਣੀ ਪੈਨਸ਼ਨ ਸਕੀਮ ਨੂੰ ਲਾਗੂ ਕਰਾਂਗੇ, ਉਸ ਤੋਂ ਬਾਅਦ ਜਿਹੜਾ ਪੈਨਸ਼ਨਰਾਂ ਦਾ 2.59 ਸੀ ਉਹਨੂੰ ਲਾਗੂ ਕਰਾਂਗੇ, ਨੋਸ਼ਨਲ ਆਧਾਰ ਤੇ ਪੈਨਸ਼ਨਾਂ ਸੋਧਾਂਗੇ। ਅੱਜ ਦੀ ਤਰੀਕ ਵਿੱਚ ਡੀਏ ਦੀਆਂ ਤਿੰਨ ਕਿਸ਼ਤਾਂ ਡਿਊ ਨੇ। ਅੱਜ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰ ਹਿੰਦੁਸਤਾਨ ਦੀਆਂ ਬਾਕੀ ਸਟੇਟਾਂ ਦੇ ਮੁਕਾਬਲੇ 25% ਤਨਖਾਹਾਂ ਤੇ ਪੈਨਸ਼ਨਾਂ ਘੱਟ ਲੈ ਰਹੇ ਨੇ। 1/1/16 ਤੋਂ ਲੈ ਕੇ 30/6/21 ਤੱਕ ਦਾ ਤਨਖਾਹਾਂ ਤੇ ਪੈਨਸ਼ਨ ਰਿਵੀਜ਼ਨ ਦਾ ਜਿਹੜਾ ਬਕਾਇਆ ਉਹ ਪੈਂਡਿੰਗ ਪਿਆ। ਸਰਕਾਰ ਨੇ ਪਹਿਲੀ ਲਾਈਨ ਸਾਡੇ ਨਾਲ ਮੀਟਿੰਗ ਕੀਤੀ, ਉਸ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਝੰਡਾ ਮਾਰਚ ਨੂੰ ਪੋਸਟਪੋਨ ਕਰ ਦਿਓ ਤੇ ਅਸੀਂ ਤੁਹਾਡੇ ਨਾਲ 25 ਜੁਲਾਈ ਨੂੰ ਖੁੱਲ੍ਹੀ ਮੀਟਿੰਗ ਕਰਕੇ ਸਾਰੀਆਂ ਮੰਗਾਂ ਦਾ ਨਿਪਟਾਰਾ ਕਰਾਂਗੇ। ਪਰ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਹੈ, ਉਹ ਜ਼ਬਾਨ ਦਾ ਪੱਕਾ ਨਹੀਂ ਹੈ, ਭਗੌੜਾ ਮੁੱਖ ਮੰਤਰੀ ਹੈ। ਉਸਨੇ 25 ਜੁਲਾਈ ਥਾਂ ਤੇ 2 ਅਗਸਤ ਚੇਂਜ ਕਰਤੀ, 2 ਅਗਸਤ ਤੋਂ ਬਾਅਦ 22 ਅਗਸਤ ਤੇ ਲੈ ਗਿਆ, 22 ਅਗਸਤ ਤੋਂ ਬਾਅਦ 12 ਸਤੰਬਰ ਦੀ ਮੀਟਿੰਗ ਤੈਅ ਕਰਤੀ। ਅਸੀਂ ਇਹ ਮੀਟਿੰਗ 12 ਦੀ ਬਿਲਕੁਲ ਨਹੀਂ ਕਰਾਂਗੇ ਔਰ ਅਸੀਂ ਸਰਕਾਰ ਦਾ ਵਿਰੋਧ ਕਰਦੇ ਹਾਂ। ਜਿੰਨਾ ਦੇਰ ਤੱਕ ਸਾਡੀਆਂ ਮੰਗਾਂ ਦੀ ਪੂਰਤੀ ਨਹੀਂ ਹੋਈ, ਅਸੀਂ ਟਿਕ ਕੇ ਨਹੀਂ ਬੈਠਾਂਗੇ। ਅਸੀਂ ਘੋਲ ਨੂੰ ਹੋਰ ਤੇਜ਼ ਕਰਾਂਗੇ, ਕਿਉਂਕਿ ਮੰਗਾਂ ਦੀ ਪੂਰਤੀ ਵਾਸਤੇ ਕਿਸੇ ਮੀਟਿੰਗ ਦੀ ਲੋੜ ਹੀ ਨਹੀਂ ਹੈ। ਡੀਏ ਦੀਆਂ ਕਿਸ਼ਤਾਂ ਰਿਲੀਜ਼ ਕਰਨੀਆਂ, ਕੋਈ ਮੀਟਿੰਗ ਦੀ ਲੋੜ ਨਹੀਂ। 2.59 ਲਾਗੂ ਕਰਨਾ, ਕੋਈ ਮੀਟਿੰਗ ਦੀ ਲੋੜ ਨਹੀਂ। ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਕੋਈ ਮੀਟਿੰਗ ਦੀ ਲੋੜ ਨਹੀਂ। ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਨੀ ਆ, ਕੋਈ ਮੀਟਿੰਗ ਦੀ ਲੋੜ ਨਹੀਂ। ਸੋ ਮੇਰਾ ਭਾਵ ਕਹਿਣ ਦਾ ਕਿ ਜਿੰਨੀਆਂ ਵੀ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀਆਂ ਅਹਿਮ ਮੰਗਾਂ ਨੇ, ਉਹਨਾਂ ਦੀ ਪੂਰਤੀ ਬੜੇ ਆਰਾਮ ਨਾਲ ਸਰਕਾਰ ਐਲਾਨ ਕਰਕੇ ਉਹਨੂੰ ਨੇਪਰੇ ਚਾੜ੍ਹ ਸਕਦੀ ਹੈ, ਪਰੰਤੂ ਅਫਸੋਸ ਕਿ ਸਰਕਾਰ ਮੀਟਿੰਗਾਂ ਤੈਅ ਕਰਕੇ ਉਹਨਾਂ ਦੀ ਪੂਰਤੀ ਨਹੀਂ ਕਰ ਰਹੀ।